ਤੁਸੀਂ ਕਦੇ ਸੋਚਿਆ ਕਿ ਸਭ ਤੋਂ ਮਹਿੰਗੀ ਚੀਜ਼ ਕੀ ਹੈ? ਪੈਸਾ, ਸੋਨਾ, ਹੀਰੇ? ਨਹੀਂ, ਸਭ ਤੋਂ ਕੀਮਤੀ ਚੀਜ਼ ਆ ਵਖਤ, ਜੋ ਇੱਕ ਵਾਰ ਚਲਾ ਜਾਂਦਾ ਹੈ, ਉਹ ਕਦੇ ਵਾਪਸ ਨਹੀਂ ਆਉਂਦਾ। ਪਰ ਅਫਸੋਸ ਇਹ ਹੈ ਕਿ ਅਸੀਂ ਵਖਤ ਨੂੰ ਬਰਬਾਦ ਕਰ ਦਿੰਦੇ ਹਾਂ। ਅਸੀਂ ਸੋਚਦੇ ਹਾਂ ਕੱਲ੍ਹ ਤੋਂ ਸ਼ੁਰੂ ਕਰਾਂਗੇ, ਪਰ ਉਹ ਕੱਲ੍ਹ ਕਦੇ ਨਹੀਂ ਆਉਂਦਾ। ਅਸਲ ਵਿੱਚ ਸਾਡਾ ਭਵਿੱਖ ਵੀ ਅੱਜ ਆ, ਸਾਡਾ ਸੁਪਨਾ ਵੀ ਅੱਜ ਆ ਤੇ ਸਾਡੀ ਮੰਜ਼ਿਲ ਵੀ ਅੱਜ ਤੋਂ ਸ਼ੁਰੂ ਹੁੰਦੀ ਆ। ਵਖਤ ਇੱਕ ਦਰਿਆ ਵਾਂਗ ਆ, ਇਹ ਹਮੇਸ਼ਾ ਵਗਦਾ ਰਹਿੰਦਾ, ਚਾਹੇ ਤੁਸੀਂ ਕੁਝ ਕਰੋ ਜਾਂ ਨਾ ਕਰੋ। ਜੇ ਤੁਸੀਂ ਇਸ ਵਿੱਚ ਆਪਣੀ ਕਿਸ਼ਤੀ ਚਲਾਈ ਤਾਂ ਇਹ ਤੁਹਾਨੂੰ ਮੰਜ਼ਿਲ ਤੱਕ ਪਹੁੰਚਾ ਦੇਵੇਗਾ, ਪਰ ਜੇ ਤੁਸੀਂ ਬੇਪਰਵਾਹ ਬੈਠੇ ਰਹੇ ਤਾਂ ਇਹ ਤੁਹਾਨੂੰ ਬਿਨਾਂ ਦੱਸੇ ਬੇਅੰਤ ਸਮੁੰਦਰਾਂ ਤੇ ਸੁੱਟ ਦੇਵੇਗਾ। ਕਿਸੇ ਨੇ ਬਹੁਤ ਸੋਹਣੀ ਗੱਲ ਕਹੀ ਸੀ ਕਿ "Time is money, but actually time is life itself." ਜੋ ਵਕਤ ਤੁਸੀਂ ਗਵਾ ਰਹੇ ਹੋ, ਅਸਲ ਵਿੱਚ ਤੁਸੀਂ ਆਪਣੀ ਜ਼ਿੰਦਗੀ ਗਵਾ ਰਹੇ ਹੋ। ਵਕਤ ਕਿਸੇ ਨਾਲ ਭੇਦਭਾਵ ਨਹੀਂ ਕਰਦਾ, ਨਾ ਉਹ ਗਰੀਬ ਨਾਲ ਤੇ ਨਾ ਹੋਰ ਵਰਤਾਵ ਕਰਦਾ, ਤੇ ਨਾ ਉਹ ਗਰੀਬ ਨਾਲ ਨਾ ਅਮੀਰ ਨਾਲ। ਹਰ ਇਨਸਾਨ ਨੂੰ 24 ਘੰਟੇ ਮਿਲਦੇ ਨੇ। ਫਰਕ ਸਿਰਫ ਇਹੀ ਹੁੰਦਾ ਕਿ ਕੋਈ ਉਸ 24 ਘੰਟਿਆਂ ਨੂੰ ਸੋਨੇ ਵਾਂਗ ਵਰਤਦਾ ਤੇ ਕੋਈ ਉਹਨੂੰ ਮਿੱਟੀ ਵਿੱਚ ਗਵਾ ਦਿੰਦਾ। ਸੋਚੋ, ਇੱਕ ਵਿਦਿਆਰਥੀ ਜੇ ਆਪਣੇ 2 ਘੰਟੇ ਬਰਬਾਦ ਕਰਦਾ ਹੈ ਤਾਂ ਉਹ ਇਮਤਿਹਾਨ ਵਿੱਚ ਪਿੱਛੇ ਰਹਿ ਜਾਂਦਾ ਹੈ। ਇੱਕ ਬਿਜ਼ਨਸਮੈਨ ਜੇ ਆਪਣੇ ਇੱਕ ਮਹੀਨੇ ਦੀ ਯੋਜਨਾ ਨਾ ਬਣਾਏ ਤਾਂ ਉਹ ਮੁਕਾਬਲੇ ਵਿੱਚ ਹਾਰ ਜਾਂਦਾ ਹੈ। ਇੱਕ ਮਾਂ ਜੇ ਆਪਣਾ ਵਕਤ ਬੱਚਿਆਂ ਨੂੰ ਨਾ ਦੇਵੇ ਤਾਂ ਉਹਦੇ ਬੱਚੇ ਪਿਆਰ ਤੋਂ ਵਾਂਝੇ ਰਹਿ ਜਾਂਦੇ ਨੇ। ਅੱਜ ਦਾ ਨੌਜਵਾਨ ਕਿਵੇਂ ਵਕਤ ਗਵਾ ਰਿਹਾ ਹੈ? ਮੋਬਾਈਲ ਉੱਪਰ ਘੰਟਿਆਂ ਬੱਧੀ ਲੱਗੇ ਰਹਿਣਾ, ਬਿਨਾਂ ਲੋੜ ਦੇ ਗੱਲਾਂ ਕਰਦਿਆਂ ਵਕਤ ਖਰਚ ਕਰ ਦੇਣਾ, ਅੱਜ ਦੇ ਕੰਮ ਨੂੰ ਕੱਲ੍ਹ ਉੱਪਰ ਧੱਕ ਦੇਣਾ। ਪਰ ਯਾਦ ਰੱਖੋ, ਜੋ ਅੱਜ ਦਾ ਕੰਮ ਕੱਲ੍ਹ ਤੇ ਧੱਕਦੇ ਨੇ, ਉਹ ਆਪਣੀ ਸਫਲਤਾ ਵੀ ਕੱਲ੍ਹ ਤੇ ਹੀ ਧੱਕ ਦਿੰਦੇ ਨੇ। ਇੱਕ ਵਾਰ ਨਾ ਇੱਕ ਮੁੰਡਾ ਆਪਣੇ ਪਿਤਾ ਕੋਲ ਗਿਆ ਤੇ ਕਿਹਾ ਕਿ ਪਾਪਾ, ਮੈਂ ਸਫਲ ਹੋਣਾ ਚਾਹੁੰਦਾ, ਮੈਨੂੰ ਦੱਸੋ ਰਾਹ ਕੀ ਹੈ? ਪਿਤਾ ਨੇ ਹੱਥ ਤੇ ਘੜੀ ਪਾਈ ਹੋਈ ਸੀ ਤੇ ਕਿਹਾ ਕਿ ਇਸ ਘੜੀ ਦਾ ਧਿਆਨ ਨਾਲ ਖਿਆਲ ਰੱਖੀਂ, ਇਹੀ ਤੇਰਾ ਭਵਿੱਖ ਹੈ। ਜੇ ਤੂੰ ਇਸ ਘੜੀ ਨੂੰ ਬੇਪਰਵਾਹੀ ਨਾਲ ਗਵਾ ਦਿੱਤਾ ਤਾਂ ਤੈਨੂੰ ਕੁਝ ਨਹੀਂ ਮਿਲਣਾ, ਪਰ ਜੇ ਹਰ ਇੱਕ ਮਿੰਟ ਦੀ ਸਹੀ ਵਰਤੋਂ ਕਰੇਂਗਾ ਤਾਂ ਤੇਰੀ ਜ਼ਿੰਦਗੀ ਹੀ ਬਦਲ ਜਾਵੇਗੀ। ਉਹ ਮੁੰਡਾ ਸਮਝ ਗਿਆ, ਉਹਦੀ ਜ਼ਿੰਦਗੀ ਦੀ ਅਸਲ ਚਾਬੀ ਵਕਤ ਹੈ। ਵਕਤ ਦੀ ਸਹੀ ਵਰਤੋਂ ਅਸੀਂ ਕਿਵੇਂ ਕਰੀਏ? ਨੰਬਰ 1, ਆਪਣਾ ਟਾਰਗੇਟ ਬਣਾਓ, ਮਤਲਬ ਜ਼ਿੰਦਗੀ ਵਿੱਚ ਕੀ ਚਾਹੁੰਦੇ ਹੋ, ਇਹ ਸਪਸ਼ਟ ਹੋਣਾ ਚਾਹੀਦਾ। ਨੰਬਰ 2, ਪ੍ਰਾਇਓਰਟੀ ਦੇਵੋ, ਜੋ ਕੰਮ ਜ਼ਰੂਰੀ ਆ ਉਹਨੂੰ ਪਹਿਲਾਂ ਕਰੋ। ਨੰਬਰ 3, ਟਾਈਮ ਟੇਬਲ ਬਣਾਓ, ਆਪਣੇ ਦਿਨ ਨੂੰ ਯੋਜਨਾ ਨਾਲ ਜੀਓ। ਨੰਬਰ 4, ਬੇਕਾਰ ਚੀਜ਼ਾਂ ਤੋਂ ਬਚੋ, ਜਿਵੇਂ ਫਾਲਤੂ ਸੋਸ਼ਲ ਮੀਡੀਆ ਉੱਪਰ ਆਪਣਾ ਟਾਈਮ ਖਰਾਬ ਕਰਨਾ ਤੇ ਬੇਮਤਲਬ ਦੀਆਂ ਗੱਲਾਂ ਕਰਨੀਆਂ। ਨੰਬਰ 5, ਆਪਣੇ ਆਪ ਨੂੰ ਡਿਸਿਪਲਨ ਦੇ ਵਿੱਚ ਰੱਖੋ, ਕਿਉਂਕਿ ਵਕਤ ਬਚਾਉਣ ਦਾ ਰਾਜ਼ ਹੀ ਡਿਸਿਪਲਨ ਆ। ਸਫਲ ਲੋਕਾਂ ਦੀ ਜ਼ਿੰਦਗੀ ਤੇ ਵਕਤ, ਕੀ ਸੰਬੰਧ ਹੁੰਦਾ ਇਹਨਾਂ ਦਾ ਆਪਸ ਦੇ ਵਿੱਚ? ਜਿਵੇਂ ਅਬਦੁਲ ਕਲਾਮ ਕਹਿੰਦੇ ਸਨ ਕਿ ਜਿਹੜਾ ਵਿਅਕਤੀ ਆਪਣੇ ਵਕਤ ਨੂੰ ਕਾਬੂ ਕਰ ਲੈਂਦਾ ਹੈ, ਉਹ ਆਪਣੀ ਕਿਸਮਤ ਨੂੰ ਵੀ ਕਾਬੂ ਕਰ ਲੈਂਦਾ ਹੈ। ਮਹਾਨ ਖਿਡਾਰੀ, ਵਿਦਵਾਨ, ਬਿਜ਼ਨਸਮੈਨ, ਸਭ ਨੇ ਆਪਣੇ ਵਖਤ ਨੂੰ ਸੋਨੇ ਵਾਂਗ ਵਰਤਿਆ ਹੈ। ਇਸ ਕਰਕੇ ਉਹ ਹੋਰਾਂ ਤੋਂ ਵੱਖਰੀ ਪਛਾਣ ਬਣਾਉਣ ਵਿੱਚ ਕਾਮਯਾਬ ਹੋ ਗਏ। ਅੰਤ ਵਿੱਚ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਹਰ ਰੋਜ਼ 1 ਘੰਟਾ ਫਾਲਤੂ ਗਵਾ ਦਿੰਦੇ ਹੋ। ਇੱਕ ਸਾਲ ਵਿੱਚ ਇਹ 365 ਘੰਟੇ ਬਣ ਜਾਂਦੇ ਨੇ। ਇਹ 365 ਘੰਟਿਆਂ ਨਾਲ ਤੁਸੀਂ ਇੱਕ ਨਵੀਂ ਭਾਸ਼ਾ ਸਿੱਖ ਸਕਦੇ ਹੋ, ਇੱਕ ਕੌਸ਼ਲ ਸਿੱਖ ਸਕਦੇ ਹੋ, ਆਪਣੀ ਜ਼ਿੰਦਗੀ ਬਦਲ ਸਕਦੇ ਹੋ। ਸੋਚੋ, ਕੀ ਤੁਸੀਂ ਵਖਤ ਬਰਬਾਦ ਕਰ ਰਹੇ ਹੋ ਜਾਂ ਇਹਨੂੰ ਨਿਵੇਸ਼ ਕਰ ਰਹੇ ਹੋ? ਵਖਤ ਕਿਸੇ ਲਈ ਨਹੀਂ ਰੁਕਦਾ। ਜੇ ਤੁਸੀਂ ਇਹਦੀ ਕਦਰ ਕੀਤੀ, ਤੁਹਾਨੂੰ ਸਫਲਤਾ ਦੇਵੇਗਾ। ਜੇ ਤੁਸੀਂ ਇਹਨੂੰ ਗਵਾ ਦਿੱਤਾ, ਇਹ ਤੁਹਾਨੂੰ ਪਛਤਾਵੇ ਦੇਵੇਗਾ। ਪੈਸਾ ਦੁਬਾਰਾ ਆ ਸਕਦਾ, ਸਿਹਤ ਦੁਬਾਰਾ ਆ ਸਕਦੀ ਆ, ਪਰ ਵਖਤ ਇੱਕ ਵਾਰ ਗਵਾ ਦਿੱਤਾ, ਕਦੇ ਵਾਪਸ ਨਹੀਂ ਆਉਣਾ। ਇਸ ਲਈ ਵਖਤ ਦੀ ਕਦਰ ਕਰੋ, ਕਿਉਂਕਿ ਵਖਤ ਹੀ ਜ਼ਿੰਦਗੀ ਆ। ਧੰਨਵਾਦ।